ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਆ। ਇੱਧਰ ਬੀਬੀ ਦੇ ਵੱਜ ਗਈ ਸੀ ਸੱਟ ਰਾਤ ਤੇ ਡਾਕਟਰ ਨੂੰ ਬੁਲਾਇਆ ਸੀ। ਡਾਕਟਰ ਕਹਿੰਦਾ ਸ਼ਾਇਦ ਵੀ ਚੂਲੇ ਤੇ ਸੱਟ ਲੱਗ ਗਈ, ਸ਼ਾਇਦ ਟੁੱਟ ਹੀ ਗਿਆ ਚੂਲਾ। ਤੇ ਅੱਜ ਲੈ ਕੇ ਚੱਲੇ ਆ ਬੀਬੀ ਨੂੰ। ਇੱਧਰ ਕੰਮ ਧੰਦੇ ਮੈਂ ਹੁਣ ਕਰਦੀ ਆ, ਬਸ ਸਵੇਰ ਦਾ ਟਾਈਮ ਹੈ ਇਹ 6 ਦਾ। ਤੇ ਇੱਧਰ ਆਏ ਸੀ ਬੀਬੀ ਦਾ ਪਤਾ ਲੈਣ।
ਉਹਨੇ ਡਾਕਟਰ ਨੇ ਕਿਹਾ ਸੀਗਾ ਰਾਤ ਵੀ ਇਹਦੇ ਨਾਲ ਚੱਕਣਾ।
ਇੱਧਰ ਹੋ ਪੁੱਤ। ਪਾਸੇ ਹਟਣਾ, ਗੱਡੀ 'ਚ ਪਾਵਾਂਗੇ ਬੀਬੀ ਨੂੰ।
ਦੋ ਜਣੇ ਚੱਕ ਲਓ ਤੇ ਇੱਕ ਜਣਾ ਆਹ ਮੰਜਾ ਪਾਸੇ ਕਰ ਦੇ।
ਲੈ ਕਰ ਲੈ ਲੋਟ।
ਇੱਧਰ ਹੋ ਆਗਮਾ, ਬੀਬੀ ਨੂੰ
ਇਹ ਤਾਂ ਥੱਲੇ ਨੂੰ ਕਰਾਂਗੇ ਆਪਾਂ।
ਉਹ ਪਾਪਾ ਸਹੀ ਆ।
ਚੱਕ ਕੇ ਵਿੱਚ
ਅਰੇ
ਲੈ ਮੰਜਾ ਚੱਕ ਦੋ ਫਿਰ ਇੱਕ ਜਣਾ।
ਓਹੋ,
ਇੱਧਰ ਹੋ ਕਰ।
ਆ ਤਾਂ
ਵਿੱਚ ਹੀ ਹੋਣਾ ਪਊ, ਇੰਨੇ ਸਾਨੂੰ ਇਹਦੇ ਨਿੱਕੇ ਨਿੱਕੇ ਨਹੀਂ।
ਬਾਹਲਾ ਨੇੜੇ ਕਰ ਲਿਆ ਨੀ, ਕਿਵੇਂ ਜਾਉਂਗੇ?
ਇੱਧਰ ਟੇਢਾ ਜਿਹਾ ਕਰੋ ਨਾ ਮੰਜਾ ਪਹਿਲਾਂ, ਥਾਂ ਤਾਂ ਹੈ ਨਹੀਂ ਲੰਘਣ ਨੂੰ। ਉਹ ਇੱਧਰ ਨੂੰ ਆ ਆਹ ਬਾਰੀ।
ਉਹ ਆਏ ਨੂੰ ਘੁਮਾ ਲਾਣਾ ਬਾਈ।
ਖੜ ਜਾ ਪੁੱਤ, ਉਹ ਮਸ਼ੀਨਰੀ ਨਾ ਆ ਜਾਏ ਕੋਈ।
ਲੈ।
ਹੋਣਾ ਤਾਂ ਇੱਧਰੋਂ ਸੀਗਾ। ਥਾਂ ਤਾਂ ਇੱਧਰੋਂ ਹੈ ਨੀਗਾ।
ਪਰੇ ਪਰੇ ਤੋਂ।
ਪਾਪਾ ਸਿਰ ਥੱਲੇ ਵੀ ਹੱਥ ਰੱਖਣਾ ਪਊਗਾ। ਉਧਰੋਂ ਦੋਵੇਂ ਹੱਥਾਂ ਨਾਲ ਚੱਕ।
ਤੂੰ ਚੱਕ ਪਾ ਰੱਖੋ, ਕਰ ਲੂਗੀ ਰਿੰਮੀ। ਰਿੰਮੀ ਚੱਕ ਫੜ ਸਿਰਾਂ ਤੇ। ਹਏ।
ਖੜ ਜਾ ਫਿਰ ਮੈਂ ਵਿੱਚ ਜਾਵਾਂਗੇ।
ਇੱਥੇ ਲੱਤਾਂ ਫੜ ਦਿੰਨੇ ਆ।
ਅੱਲਾ।
ਕੱਪੜਾ ਹੋਰ ਥੱਲੇ ਨੂੰ ਕਰ ਲਓ। ਲੱਤ ਤਾਂ ਇਹਦੀ ਲੌਂਕੂ ਗਈ, ਲੱਤ ਨੂੰ ਤਾਂ ਹੱਥ ਰੱਖਣੀ ਪਊ ਮਾੜਾ ਜਿਹਾ।
ਆਹੋ, ਲੱਤ ਜੀ ਦੇ ਹੇਠ ਜੇ ਕਰ ਲੋ ਥੋੜਾ ਜਿਹਾ।
ਆਹੀ ਤਾਂ ਫਿਰ ਉਹ ਆ।
ਉਹ ਲੱਤ ਦੇ ਹੇਠੋਂ ਕਰ ਲੋ, ਚੋਟੂ ਹੀ ਹੋ ਨਹੀਂ ਹੋ ਗਿਆ ਤਾਂ।
ਹੱਥ ਪਰਾ ਇੱਥੇ ਪੱਟ ਤੇ ਐਸ ਤੇ ਆਹ ਟੁੱਟਿਆ।
ਚੱਲ ਬਸ। ਆਹੋ, ਇਹਨੂੰ ਤਾਂ ਪਾ ਲਾ ਹੱਥ।
ਇਹਦੇ ਤਾਂ ਪਾ ਲਾ।
ਹਾਏ।
ਇੱਧਰ ਤਾਂ ਹੁਣ ਖੜ ਜਾ, ਮੈਨੂੰ ਅੰਦਰ ਹੀ ਜਾਣ ਦੇ।
ਇਹ ਦੋਨੇ ਲੱਤਾਂ ਫੜ ਲਾ।
ਆਹ ਤਾਂ ਆਈ ਨਹੀਂ ਪਤਾ ਤੈਨੂੰ ਯਾਰ, ਪਤਾ।
ਆਹ ਤੋੜਦਾ ਹੀ।
ਚਲੋ।
ਲੈ ਪਾਪਾ।
ਬੀਬੀ ਨੂੰ ਹਸਪੀਟਲ ਆਪਾਂ ਐਡਮਿਟ ਕਰਵਾਇਆ ਆਏ ਸੀ। ਆਪਾਂ ਚੱਲੇ ਆਂ ਬੀਬੀ ਦੀ ਰੋਟੀ ਲੈ ਕੇ, ਨਾਲੇ ਉੱਥੇ ਦੀਦੀ ਹੈ, ਨਾਲੇ ਪਾਪਾ, ਸਾਰੇ ਜਣੇ। ਅਨਮੋਲ ਆਇਆ ਮੇਰਾ ਭਾਂਜਾ, ਤੇ ਆਪਾਂ ਚੱਲੇ ਆਂ ਰੋਟੀ ਲੈ ਕੇ। ਮਨ ਬਹੁਤ ਉਦਾਸ ਹੋਇਆ ਪਿਆ ਵੀ ਠੀਕ ਠਾਕ ਸੀ ਹਨਾ, ਤੇ ਬਸ ਮਾੜਾ ਜਿਹਾ ਡਿੱਗਣ ਨਾਲ ਹੀ ਪਤਾ ਨਹੀਂ ਕਿਵੇਂ ਚੂਲਾ ਟੁੱਟ ਗਿਆ। ਬੀਬੀ ਨੂੰ ਨਾ ਸ਼ੂਗਰ ਆ ਕਾਫੀ ਸਾਲ ਪੁਰਾਣਾ, ਇਹਨਾਂ ਦੇ ਜਨਮ, ਇਹਦੇ ਕਰਨ ਦੇ ਪਾਪਾ ਦੇ ਜਨਮ ਵੇਲੇ ਦਾ। ਤੇ ਬੀਬੀ ਦਾ ਆਪਰੇਸ਼ਨ ਹੋਊਗਾ, ਸ਼ਾਇਦ ਚੂਲਾ ਪਾਉਣਗੇ।
ਤੇ ਇੱਧਰ ਮੈਂ ਸੱਦਿਆ ਸੀ ਇਹਨੂੰ ਪਰਮੀਤ ਨੂੰ ਵੀ ਰੋਟੀ ਬਣਵਾ ਦੇ ਮੇਰੇ ਨਾਲ, ਉਹਨੇ ਵਿਚਾਰੇ ਨੇ ਰੋਟੀ ਬਣਾਤੀ ਤੇ ਚਾਹ ਬਣਾਤੀ। ਘਰ ਦੇ ਸਾਰੇ ਕੰਮ ਵੀ ਕਰਨੇ ਆ ਤੇ ਉੱਧਰ ਪੈਰਵਾਈ ਵੀ ਕਰਨੀ ਆ ਬੀਬੀ ਦੇ ਮਗਰ। ਇੱਕ ਇਹਦੇ ਪਾਪਾ ਵੀ ਇੱਥੇ ਹੈ ਨਹੀਂ, ਜੇ ਉਹ ਹੁੰਦੇ ਫਿਰ ਮੈਨੂੰ ਕਿਸੇ ਗੱਲ ਦੀ ਕੋਈ ਟੈਨਸ਼ਨ ਨਹੀਂ ਸੀਗੀ। ਤੇ ਜਦੋਂ ਕੋਈ ਇਸ ਸਮੇਂ ਦੇ ਵਿੱਚ ਭੈਣ ਭਰਾ ਨਾਲ ਖੜ੍ਹ ਜੇ, ਫਿਰ ਆਪਾਂ ਉਹਦਾ ਗੁਣ ਨਹੀਂ ਦੇ ਸਕਦੇ, ਹੈ ਨਾ। ਤੇ ਕਈ ਵਾਰੀ ਆਪਣੇ ਵੀ ਨਹੀਂ ਟੈਨਸ਼ਨ ਲੈਂਦੇ ਇਸ ਗੱਲ ਦੀ ਵੀ ਇਹ ਇਕੱਲੀ ਜਣੀ ਆ, ਹੈ ਨਾ, ਤੁਰੀ ਫਿਰਦੀ ਆ ਮਗਰ। ਤੇ ਬਸ ਜਿਵੇਂ ਵੀ ਆ, ਬਸ ਠੀਕ ਹੈ। ਤੇ ਬਾਕੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਤੇ ਬੀਬੀ ਠੀਕ ਠਾਕ ਹੋ ਕੇ ਘਰੇ ਆ ਜੇ। ਇੱਧਰ ਚਾਹ, ਬਸ ਚਾਹ ਦੀ ਕੇਤਲੀ ਭਰ ਲਈ ਤੇ ਰੋਟੀ ਪਾਣੀ ਆਪਾਂ ਬਣਾ ਕੇ ਡੱਬੇ 'ਚ ਪਾ ਲਿਆ। ਇੱਧਰ ਅਗਮ ਵਿਚਾਰਾ ਕਹਿੰਦਾ ਛੇਤੀ ਚੱਲੀਏ ਮੰਮੀ ਆਪਾਂ ਤੇ ਚੀਜ਼ੀ ਲੈਣੀ ਆ। ਬੱਚਿਆਂ ਨੂੰ ਕੀ ਪਤਾ, ਬੱਚਿਆਂ ਨਾਲ ਔਖਾ ਹੋ ਜਾਂਦਾ ਹੋਸਪਿਟਲ ਦੇ ਵਿੱਚ। ਜੇ ਵੱਡੇ ਬੱਚੇ ਘਰੇ ਹੁੰਦੇ ਸਖੀ ਕਰਨ, ਫਿਰ ਮੈਂ ਅਗਮ ਨੂੰ ਘਰੇ ਛੱਡ ਜਾਣਾ ਸੀ। ਮੈਂ 4-5 ਘੰਟਿਆਂ ਦੀ ਗੱਲ ਆ, ਹਨਾ, ਇਹਨੇ ਸੌਂ ਜਾਣਾ ਸੀ ਤੇ ਚਲੋ ਇੰਨੇ ਟਾਈਮ 'ਚ ਵਾਪਸ ਆ ਜਾਣਾ ਸੀ। ਇੱਧਰ ਖੂਨ ਕਢਵਾਤਾ ਗੋਲਡੀ ਨੇ ਤੇ ਇੱਕ ਬੋਤਲ ਵੀਰੇ ਨੇ ਕਢਵਾਈ ਸੀ। ਤੇ ਉੱਧਰ ਬਸ ਅੱਧੇ ਕੁ ਘੰਟੇ ਨੂੰ ਬੀਬੀ ਦਾ ਆਪਰੇਸ਼ਨ ਸ਼ੁਰੂ ਹੋ ਜੂ, ਜਦੋਂ ਅਸੀਂ ਬਲੱਡ ਲੈ ਗਏ। ਤੇ ਇੱਧਰ ਅਗਮ ਤਾਂ ਇੱਥੇ ਵੀ ਖੇਡਦਾ ਫਿਰਦਾ ਸੀਗਾ। ਪਰਮਾਤਮਾ ਅੱਗੇ ਅਰਦਾਸ ਕਰਦੇ ਆਂ ਵੀ ਬੀਬੀ ਦਾ ਆਪਰੇਸ਼ਨ ਠੀਕ ਠਾਕ ਹੋ ਜੇ ਤੇ ਸੁੱਖ ਸ਼ਾਂਤੀ ਨਾਲ ਬੀਬੀ ਘਰੇ ਆ ਜੇ ਸਾਡੇ ਵਿੱਚ। ਤੇ ਇੱਧਰ ਆਪਰੇਸ਼ਨ ਹੋ ਗਿਆ ਸੀ ਦਾ 8 ਦਿਨ ਰੱਖਿਆ ਬੀਬੀ ਨੂੰ। ਉਸ ਤੋਂ ਬਾਅਦ ਅੱਜ ਅਸੀਂ ਆਏ ਹਾਂ ਬੀਬੀ ਨੂੰ ਲੈਣ, ਛੁੱਟੀ ਮਿਲ ਗਈ ਸੀਗੀ ਬੀਬੀ ਨੂੰ ਤੇ ਬਸ ਵਧੀਆ ਲੱਗਦਾ ਵੀ ਚਲੋ ਠੀਕ ਠਾਕ ਬੀਬੀ ਸਾਡੇ ਵਿੱਚ ਆ ਗਈ। ਉੱਧਰ ਇਹਦੇ ਪਾਪਾ ਨੂੰ ਫੋਨ ਲਾਤਾ ਸੀ, ਜਦੋਂ ਡਾਕਟਰ ਨੇ ਕਹਿਤਾ ਵੀ ਅੱਜ ਛੁੱਟੀ ਦੇਵਾਂਗੇ, ਫਿਰ ਉਹ ਵੀ ਉੱਥੇ ਬੈਠੇ ਟੈਨਸ਼ਨ ਲੈਂਦੇ, ਉਹਨਾਂ ਨੂੰ ਐਂ ਹੁੰਦਾ ਵੀ ਮੈਨੂੰ ਸਹੀ ਗੱਲ ਦੱਸਦੇ ਆ ਜਾਂ ਨਹੀਂ। ਤੇ ਬੀਬੀ ਦਾ ਆਪਰੇਸ਼ਨ ਠੀਕ ਠਾਕ ਹੋ ਗਿਆ ਤੇ ਬਸ ਬੀਬੀ ਘਰੇ ਚੱਲੀ ਆ ਹੁਣ ਠੀਕ ਹੋ ਕੇ। ਬਾਕੀ ਜਿਵੇਂ ਪਰਮਾਤਮਾ ਨੂੰ ਚੰਗਾ ਲੱਗਿਆ ਨਾ, ਜਿਹੜਾ ਦੁੱਖ ਤਕਲੀਫ ਆਉਣੀ ਆ ਬਸ ਆ ਕੇ ਰਹਿੰਦੀ ਆ।
ਅੱਛਾ, ਫਿਰ ਕਿਹੜੇ ਮਾਂ ਲਿਆਉਣੀ ਮੈਂ ਕਿਹਾ।
ਇਹਨਾਂ ਦੀ ਗੱਡੀ ਕਿੱਧਰ?
ਵੀਰੇ, ਗੱਡੀ ਵਾਲੇ ਨੂੰ ਤਾਂ ਕਹੋ ਗਾਂਹ ਕਰਨੀ ਮੈਡਮ।
ਐ ਲੈ ਵੀ ਡਰਾਈਵਰ ਖੜਾ ਸੀ, ਉਹਨੂੰ ਕਹਿ ਦੇਣਾ।
ਨਹੀਂ, ਆ ਗੱਡੀ ਖੁੱਲੀ।
ਨਹੀਂ, ਉਹ ਆ ਪਿੱਛੇ ਦਾ।
ਮਣਾ ਬੁਲਾ ਫਿਰ।